ਸਾਡੇ ਵੀਰ ਬਹੁਤ ਹੀ ਪੁਰਾਣੇ, ਮਿਹਨਤੀ, ਜੁਝਾਰੂ ਤੇ ਵਰਕਰ ਹਨ। ਬਹੁਤ ਜੋਸ਼ ਨਾਲ ਆਪਣੇ ਹਲਕੇ ਵਿੱਚ ਹਰ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਹਨ। ਵਾਹਿਗੁਰੂ ਦੀ ਮਿਹਰ ਸਦਕਾ ਇਸ ਅਹਿਮ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਦੀ ਮਾਤਾ ਜੀ ਸ਼੍ਰੀਮਤੀ ਗੁਰਮੀਤ ਕੌਰ ਕੰਗ ਜੀ ਨੂੰ ਵੀ, ਉਹ ਵੀ ਬਹੁਤ ਮਿਹਨਤੀ ਨੇ, ਉਹਨਾਂ ਨੂੰ ਬਹੁਤ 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 ਮੁਬਾਰਕਬਾਦ ਮੰਤਰੀ ਸਾਹਿਬ ਵੱਲੋਂ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹ ਹੋਰ ਵੀ ਜਿਹੜੀਆਂ ਬੁਲੰਦੀਆਂ ਉਹਨਾਂ ਨੂੰ ਛੂਹਣ। ਬਲਜਿੰਦਰ ਕੌਰ ਐਮਐਲਏ, ਉਹ ਵੀ ਉਚੇਚੇ ਤੌਰ ਤੇ ਉਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਹਨ।
ਬਸ ਜੀ, ਬੜੀ ਕਿਰਪਾ ਪ੍ਰਮਾਤਮਾ ਦੀ, ਪਾਰਟੀ ਹਾਈ ਕਮਾਂਡ ਦਾ ਧੰਨਵਾਦ ਆ ਜੀ, ਸਾਰੇ ਸਾਥੀਆਂ ਦਾ, ਸਹਿਯੋਗੀਆਂ ਦਾ, ਸਾਡੇ ਐਮਐਲਏ ਦਲਬੀਰ ਸਿੰਘ ਟੌਂਗ ਜੀ ਦਾ ਤੇ ਉਹਨਾਂ ਹਰ ਇੱਕ ਸਾਥੀ ਦਾ, ਵਲੰਟੀਅਰ ਦਾ, ਵਰਕਰ ਦਾ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਕੀਤਾ ਤੇ ਇੱਥੋਂ ਤੱਕ ਪਹੁੰਚਣ ਦਾ ਬਲ ਸਾਨੂੰ ਬਖਸ਼ਿਆ। ਤੇ ਸਭ ਤੋਂ ਵੱਡੀ ਕਿਰਪਾ ਉਸ ਮਾਲਕ ਦੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਆਸ਼ੀਰਵਾਦ ਦਿੱਤਾ ਤੇ ਇਸ ਮੁਕਾਮ ਤੱਕ ਪਹੁੰਚਾਇਆ ਜੀ।
ਮੰਤਰੀ ਸਾਹਿਬ ਵੱਲੋਂ ਵੀ ਅੱਜ ਪਰਿਵਾਰਕ ਮੈਂਬਰ ਆਏ ਸੀਗੇ?
ਹਾਂ, ਬਿਲਕੁਲ ਜੀ, ਬਿਲਕੁਲ। ਥੋੜਾ ਨਾ ਸੈਸ਼ਨ ਹੋਣ ਕਰਕੇ, ਉੱਥੇ ਬਜਟ ਸੈਸ਼ਨ ਹੋਣ ਕਰਕੇ ਸਾਡੇ ਐਮਐਲਏ ਸਾਹਿਬ ਵੀ ਉੱਥੇ ਹੀ ਆ ਤੇ ਸਾਰੇ ਮੰਤਰੀ ਸਾਹਿਬਾਨ ਵੀ, ਉਹਨਾਂ ਨੂੰ ਉੱਥੇ ਰਹਿਣਾ ਪਿਆ ਤੇ ਇਸ ਕਰਕੇ ਸਾਡੇ ਕੋਲ ਉਚੇਚੇ ਤੌਰ ਤੇ ਈਟੀਓ ਸਾਹਿਬ ਦੇ ਵਾਈਫ ਮੈਡਮ ਸੁਹਿੰਦਰ ਕੌਰ ਜੀ ਤੇ ਸਾਡੇ ਸਤਿਕਾਰਯੋਗ ਮੈਡਮ ਬਲਜਿੰਦਰ ਕੌਰ ਜੀ, ਚੀਫ ਆਫ ਵਿਪ, ਉਹ ਪਹੁੰਚੇ ਇੱਥੇ। ਉਹਨਾਂ ਦੇ ਬੜੇ ਅਸੀਂ ਧੰਨਵਾਦ ਆ ਕਿ ਉਹਨਾਂ ਨੇ ਸਾਡੀ ਇਸ ਖੁਸ਼ੀ ਵਿੱਚ ਸ਼ਰੀਕ ਹੋਏ ਤੇ ਸਾਡੇ ਜਿਹੜੇ ਹਰ ਇੱਕ ਵਲੰਟੀਅਰ ਵੀਰ, ਸਾਡੇ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਸਰਪੰਚ, ਪੰਚ ਸਾਹਿਬਾਨ ਜਿਹੜੇ ਅੱਜ ਇੱਥੇ ਉਚੇਚੇ ਤੌਰ ਤੇ ਪਹੁੰਚੇ, ਸਾਰਿਆਂ ਦੇ ਅਸੀਂ ਧੰਨਵਾਦੀ ਹਾਂ, ਰਿਣੀ ਹਾਂ।
ਕੰਗ ਸਾਹਿਬ, ਦੋ ਜ਼ਿੰਮੇਵਾਰੀਆਂ ਹੋ ਗਈਆਂ ਜੀ, ਪਹਿਲੀ ਪ੍ਰਧਾਨ ਦੀ ਆ ਗਈ, ਹੁਣ ਬਾਬੇ ਬਕਾਲੇ ਦੀ ਇੱਕ ਰਈਏ ਦੇ ਚੇਅਰਮੈਨ ਦੀ, ਦੋਵੇਂ ਜ਼ਿੰਮੇਵਾਰੀਆਂ ਨੂੰ ਕਿਵੇਂ ਦੇਖਦੇ ਹੋ, ਕਿਵੇਂ ਸਾਂਭੋਗੇ?
ਬੜੀ ਕਿਰਪਾ ਜੀ ਪਰਮਾਤਮਾ ਦੀ। ਪਿਛਲੇ 13-14 ਸਾਲਾਂ ਤੋਂ ਅਸੀਂ ਇੱਥੇ ਦੀ ਪੰਜਾਬ ਦੇ ਵਿੱਚ ਤੇ ਜ਼ਿੰਮੇਵਾਰੀ ਨਿਭਾਈ ਰਹੇ ਸੀ। ਅਸੀਂ ਦਿੱਲੀ, ਗੁਜਰਾਤ, ਵੱਖ-ਵੱਖ ਸਟੇਟਾਂ 'ਚ ਵੀ ਜ਼ਿੰਮੇਵਾਰੀ ਨਿਭਾਈ ਆ। ਇਸ ਕਰਕੇ ਕੰਮ ਦੀ ਕੋਈ ਚੱਕਰ ਨਹੀਂ ਜੀ, ਕੰਮ ਅਸੀਂ ਬਹੁਤ ਜ਼ਿਆਦਾ ਕਰਨ ਦੇ ਯੋਗ ਆ। ਸਾਡੇ ਕੋਲ ਚੰਗੀ ਟੀਮ ਆ, ਸਾਡੇ ਸਾਥੀ, ਸਹਿਯੋਗੀ, ਵਰਕਰ ਸਭ ਸਾਡੇ ਨਾਲ ਆ। ਕੰਮ ਦੀ ਕੋਈ ਦਿੱਕਤ ਨਹੀਂ। ਕੰਮ ਤੇ ਲੋਕ ਸੇਵਾ ਹੀ ਕਰਨੀ ਹੈ ਜੀ, ਲੋਕ ਸੇਵਾ ਕਰਦੇ ਆਏ 14-15 ਸਾਲਾਂ ਤੋਂ ਤੇ ਅਗਾੜੀ ਵੀ ਆਪਾਂ ਤਿਆਰ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਡੇ ਛੋਟੇ ਵੀਰ ਸਰਦਾਰ ਸੁਰਜੀਤ ਸਿੰਘ ਕੰਗ, ਜਿਹੜੇ ਕਿ ਚੇਅਰਮੈਨ ਮਾਰਕੀਟ ਕਮੇਟੀ ਰਈਆ ਦੇ ਵਜੋਂ ਅੱਜ ਉਹਨਾਂ ਨੂੰ ਇਹ ਅਹਿਮ ਜ਼ਿੰਮੇਵਾਰੀ ਮਿਲੀ ਆ ਬਾਬਾ ਬਕਾਲਾ ਹਲਕਾ ਸਾਹਿਬ ਵਿਖੇ। ਔਰ ਸਾਡੇ ਵੀਰ ਬਹੁਤ ਹੀ ਪੁਰਾਣੇ, ਮਿਹਨਤੀ, ਜੁਝਾਰੂ ਤੇ ਵਰਕਰ ਹਨ ਔਰ ਅੱਜ ਵੀ ਬਹੁਤ ਜੋਸ਼ ਨਾਲ ਆਪਣੇ ਹਲਕੇ ਵਿੱਚ ਹਰ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਹਨ ਔਰ ਉਹਨਾਂ ਨੂੰ ਵਾਹਿਗੁਰੂ ਦੀ ਮਿਹਰ ਸਦਕਾ ਇਸ ਅਹਿਮ ਜ਼ਿੰਮੇਵਾਰੀ ਮਿਲੀ ਹੈ। ਔਰ ਮੈਂ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚਣਾ ਸੀ ਪਰ ਜ਼ਰੂਰੀ ਰੁਝੇਵੇਂ ਕਾਰਨ ਉਹ ਨਹੀਂ ਪਹੁੰਚ ਸਕੇ, ਉਹਨਾਂ ਦੀ ਹਾਜ਼ਰੀ ਤੇ ਉਹਨਾਂ ਵੱਲੋਂ ਮੁਬਾਰਕਬਾਦ ਤੇ ਆਸ਼ੀਰਵਾਦ ਦੇਣ ਲਈ ਅਸੀਂ ਆਪਣੇ ਛੋਟੇ ਵੀਰ ਸੁਰਜੀਤ ਕੰਗ ਦੇ ਇੱਥੇ ਅੱਜ ਉਹਨਾਂ ਦੀ ਤਾਜਪੋਸ਼ੀ ਵਿੱਚ ਸ਼ਿਰਕਤ ਕੀਤੀ ਆ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ, ਉਹਨਾਂ ਦੀ ਮਾਤਾ ਜੀ ਸ਼੍ਰੀਮਤੀ ਗੁਰਮੀਤ ਕੌਰ ਕੰਗ ਜੀ ਨੂੰ ਵੀ, ਉਹ ਵੀ ਬਹੁਤ ਮਿਹਨਤੀ ਨੇ ਔਰ ਉਹਨਾਂ ਦੇ ਆਸ਼ੀਰਵਾਦ ਸਦਕਾ ਜੋ ਇਸ ਬੁਲੰਦੀ ਤੇ ਪਹੁੰਚੇ ਹਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਮੰਤਰੀ ਸਾਹਿਬ ਵੱਲੋਂ। ਔਰ ਅਸੀਂ ਉਹਨਾਂ ਦੀ ਇਸ ਕਾਮਯਾਬੀ ਲਈ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹੋਰ ਬੁਲੰਦੀਆਂ, ਹੋਰ ਤਰੱਕੀਆਂ ਨੂੰ ਉਹ ਛੂਹਣ ਔਰ ਇਸੇ ਤਰ੍ਹਾਂ ਪੰਜਾਬ ਦੀ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਪਹਿਲਾਂ ਉਹਨਾਂ ਨੂੰ ਬਤੌਰ ਨਗਰ ਪੰਚਾਇਤ ਪ੍ਰਧਾਨ ਬਾਬਾ ਬਕਾਲਾ ਸਾਹਿਬ ਦੀ ਜ਼ਿੰਮੇਵਾਰੀ ਮਿਲੀ ਕੁਝ ਦਿਨ ਪਹਿਲਾਂ ਹੀ। ਔਰ ਹੁਣ ਮਾਰਕੀਟ ਕਮੇਟੀ ਰਈਆ ਦੀ ਚੇਅਰਮੈਨ ਜਿਹੜੀ ਹੈਗੀ ਹੈ।
ਹਾਂਜੀ।
ਪਾਰਟੀ ਵੱਲੋਂ ਜਿਹੜਾ ਹੈਗਾ ਵਾ ਕਹਿ ਦਈਏ ਕਿ ਬਹੁਤ ਮਾਣ ਦਿੱਤਾ ਗਿਆ ਹੈਗਾ ਕਿ
ਮਾਣ ਦਿੱਤਾ ਗਿਆ ਔਰ ਪਾਰਟੀ ਹਰ ਆਪਣੇ ਵਰਕਰ, ਆਪਣੇ ਜਿਹੜੇ ਵੀ ਉਹਨਾਂ ਦੀ ਦਿਨ ਰਾਤ ਆਮ ਆਦਮੀ ਪਾਰਟੀ ਦੀ ਸੇਵਾ ਵਿੱਚ ਜੁਟੇ ਹੋਏ ਹਨ, ਪੰਜਾਬ ਵਿੱਚ ਆਪਣਾ ਯੋਗਦਾਨ, ਤਰੱਕੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ 'ਚ ਆਪਣਾ ਯੋਗਦਾਨ ਪਾ ਰਹੇ ਆ ਤੇ ਉਹਨਾਂ ਦੀ ਇਸ ਸਾਰੀ ਮਿਹਨਤ ਨੂੰ ਦੇਖਦੇ ਹੋਏ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਤੇ ਕਨਵੀਨਰ ਸਾਹਿਬ ਵੱਲੋਂ ਇਹ ਨਵਾਜ਼ਿਆ ਗਿਆ ਉਹਨਾਂ ਨੂੰ ਇਹਨਾਂ ਅਹੁਦਿਆਂ ਨਾਲ ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹ ਹੋਰ ਵੀ ਜਿਹੜੀਆਂ ਬੁਲੰਦੀਆਂ ਉਹਨਾਂ ਨੂੰ ਛੂਹਣ। ਧੰਨਵਾਦ।
ਹੋਰ ਕਿਹੜੇ ਹੈਗੇ ਪਾਰਟੀ ਲੀਡਰ ਜਿਹੜੇ ਪਹੁੰਚੇ?
ਸਾਡੇ ਜੰਡਿਆਲਾ ਗੁਰੂ ਹਲਕੇ ਦੇ ਕੋਆਰਡੀਨੇਟਰ ਕੁਲਦੀਪ ਮੰਤਰੀਵਾਲ ਜੀ, ਸਾਡੇ ਮਾਰਕੀਟ ਕਮੇਟੀ ਗਹਿਰੀ ਦੇ ਚੇਅਰਮੈਨ ਸਰਦਾਰ ਸ਼ਨਾਥ ਸਿੰਘ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮਹਿਤਾ ਦੇ ਸਰਦਾਰ ਗੁਰਵਿੰਦਰ ਸਿੰਘ ਜੀ ਤੇ ਸਾਡੇ ਮੈਡਮ ਬਲਜਿੰਦਰ ਕੌਰ ਐਮਐਲਏ, ਉਹ ਵੀ ਉਚੇਚੇ ਤੌਰ ਤੇ ਉਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਹਨ ਤੇ ਸਾਰੇ ਅਸੀਂ ਉਹਨਾਂ ਦੀ ਇਸ ਖੁਸ਼ੀ ਦੀ ਘੜੀ ਵਿੱਚ ਸ਼ਾਮਲ ਹੋਏ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦੀ ਹਾਂ ਕਿ ਸੁਰਜੀਤ ਸਿੰਘ ਕੰਗ, ਜਿਹੜੇ ਕਿ ਪੁਰਾਣੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ ਔਰ ਜਿਨ੍ਹਾਂ ਨੇ ਮੁੱਢ ਤੋਂ ਲੈ ਕੇ ਪਾਰਟੀ ਲਈ ਦਿਨ ਰਾਤ ਇੱਕ ਕੀਤਾ, ਔਰ ਉਹਨਾਂ ਨੂੰ ਅੱਜ ਇੱਕ ਵੱਡੀ ਜ਼ਿੰਮੇਵਾਰੀ ਮਾਰਕੀਟ ਕਮੇਟੀ ਰਈਆ ਦੀ ਜਿਹੜੀ ਆ ਚੇਅਰਮੈਨ ਬਣੇ ਨੇ, ਉਹਨਾਂ ਦੀ ਅੱਜ ਨਿਯੁਕਤੀ, ਅੱਜ ਕੁਰਸੀ ਸੰਭਾਲੀ, ਅੱਜ ਆਪਣੀ ਅਹੁਦਾ ਸੰਭਾਲਿਆ ਗਾ। ਸੋ ਸਾਰਿਆਂ ਨੂੰ ਮੈਂ ਪੂਰੇ ਸਮੁੱਚੇ ਪਰਿਵਾਰ ਨੂੰ, ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ ਔਰ ਪਾਰਟੀ ਨੇ ਇਸ ਗੱਲ ਨੂੰ ਚੰਗੀ ਤਰ੍ਹਾਂ ਘੋਖਿਆ ਕਿ ਬਹੁਤ ਮਿਹਨਤੀ ਇਨਸਾਨ ਨੇ ਔਰ ਅੱਜ ਉਹਨਾਂ ਦੀ ਮਿਹਨਤ ਉਹਨਾਂ ਦੇ ਸਾਹਮਣੇ ਹੈ ਕਿ ਇੱਕ ਵੱਡਾ ਅਹੁਦੇ ਦੇ ਨਾਲ ਉਹਨਾਂ ਨੂੰ ਨਿਵਾਜਿਆ ਗਿਆ।
ਮਾਲਵੇ ਤੋਂ ਅੱਜ ਮਾਝੇ ਦੇ ਵਿੱਚ ਆਏ ਹੋ ਤੁਸੀਂ। ਵੈਸੇ ਵੀ ਤੁਹਾਡਾ ਇੱਥੇ ਚਲੋ ਪਰਿਵਾਰਕ ਇੱਥੇ ਇਸ ਖਾਸ ਕਰਕੇ ਇਸ ਪ੍ਰੋਗਰਾਮ ਨੂੰ ਲੈ ਕੇ।
ਨਹੀਂ, ਐਸਾ ਕੁਝ ਨਹੀਂ ਹੈ। ਦੇਖੋ, ਇਹਦੇ 'ਚ ਨਹੀਂ, ਇਹਦੇ 'ਚ ਦੇਖੋ ਥੋੜ੍ਹਾ ਜਿਹਾ ਐਸਾ ਕੁਝ ਨਹੀਂ ਹੈ ਕਿ ਹੁਣ ਆਬਵੀਅਸ ਜਿਹੀ ਗੱਲ ਹੈ ਕਿ 2014 ਤੋਂ ਜਦੋਂ ਤੋਂ ਪਾਰਟੀ ਦੇ ਇਲੈਕਸ਼ਨ, ਬਾਈ ਇਲੈਕਸ਼ਨ ਤਲਵੰਡੀ ਸਾਬੋ ਦੀ ਕੰਟੈਸਟ ਕੀਤੀ ਆ, ਤਾਂ ਬਹੁਤ ਸਾਰੇ ਪੁਰਾਣੇ ਸਾਥੀ ਐਸੇ ਨੇ ਭਾਵੇਂ ਉਹ ਮਾਝੇ ਤੋਂ, ਮਾਲਵੇ ਤੋਂ, ਦੁਆਬੇ ਤੋਂ, ਜਿੱਥੋਂ ਜਿੱਥੋਂ ਵੀ ਹੈਗੇ ਨੇ, ਉਹਨਾਂ ਨਾਲ ਇੱਕ ਆਪਣਾ ਇੱਕ ਜਿਹੜਾ ਪ੍ਰੇਮ ਬਣਿਆ ਹੋਇਆ ਤੇ ਉਹਨਾਂ ਨਾਲ ਇੱਕ ਰਿਸ਼ਤਾ ਬਣਿਆ ਹੋਇਆ, ਨਾਤਾ ਬਣਿਆ ਹੋਇਆ। ਸੋ ਹਮੇਸ਼ਾ ਹੀ ਸਾਰੀ ਜਦੋਂ ਟੀਮ ਪੁਰਾਣੀ ਇਕੱਠੀ ਤੁਰੀ ਆ, ਤਾਂ ਜਦੋਂ ਵੀ ਕਿਤੇ ਕਿਸੇ ਦੀ ਵੀ ਨਿਯੁਕਤੀ ਆ ਤਾਂ ਇਸ ਗੱਲ ਦੀ ਖੁਸ਼ੀ ਹੁੰਦੀ ਆ, ਆਪ ਨੂੰ ਵੀ ਹੁੰਦੀ ਹੈ। ਸੋ ਬਸ ਇੱਕ ਇਹੀ ਰੀਜ਼ਨ ਆ, ਹੋਰ ਨਥਿੰਗ ਐਲਸ।